ਹੁਣ ਅਸੀਂ ਮੌਜੂਦ ਹਾਂ ਜੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਨਾਲ। ਆਓ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਸਭ ਤੋਂ ਪਹਿਲਾਂ ਤਾਂ ਜੀ ਆਓ ਸਾਰੇ ਫਤਿਹ ਦੀ ਸਾਂਝ ਪਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਤੁਸੀਂ ਸਾਰੇ ਜਾਣੇ ਜਿਹੜੇ ਕਮੇਟੀ ਦੇ ਮੈਂਬਰ ਹੋ, ਉਹ ਵਧਾਈ ਦੇ ਪਾਤਰ ਹੋ, ਜਿਹੜੇ ਇੰਨਾ ਜਿਹੜਾ ਵੱਡਾ ਜਿਹੜਾ ਵਾ ਸਮਾਗਮ ਤੁਸੀਂ ਆਯੋਜਿਤ ਕੀਤਾ ਵਾ। ਰੌਣਕਾਂ ਜਿਹੜੀਆਂ ਇਹਦੀਆਂ ਦੇਖਣ ਵਾਲੀਆਂ ਨੇ, ਅੱਜ ਇੰਨੀ ਰੌਣਕ ਲੱਗੀ ਹੋਈ ਹੈ, ਇਦਾਂ ਲੱਗ ਰਿਹਾ ਵਾ ਜਿੱਦਾਂ ਅਸੀਂ ਇੰਡੀਆ ਦੇ ਵਿੱਚ ਹੀ ਆ। ਇੰਨਾ ਵਧੀਆ ਮਾਹੌਲ ਬਣਿਆ ਹੋਇਆ ਹੈ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਜੋ ਧੰਨ ਗੁਰੂ ਕਲਗੀਧਰ ਪਿਤਾ ਨੇ ਅਨੰਦਪੁਰ ਦੀ ਧਰਤੀ ਤੇ ਹੋਲਾ ਮਹੱਲਾ ਸਿੱਖ ਸੰਗਤ ਨੂੰ ਜੋ ਇਹ ਦਿੱਤਾ, ਉਸ ਆਪਣੀ ਮਰਿਆਦਾ ਨੂੰ ਕਾਇਮ ਕਰਦਿਆਂ ਹੋਇਆਂ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਰਿਵਰ ਸਾਈਡ ਇਹ 14ਵਾਂ ਹੋਲਾ ਮਹੱਲਾ ਆਪਣੇ ਇਸ ਅਸਥਾਨ ਤੇ ਮਨਾ ਰਿਹਾ ਹੈ। ਔਰ ਜਿੱਥੇ ਇਹ ਹਰ ਸਾਲ ਹੋਲਾ ਮਹੱਲਾ ਮਨਾਇਆ ਜਾਂਦਾ ਹੈ, ਉੱਥੇ ਨਾਲ ਹੀ ਕੌਮ ਦੇ ਸ਼ਹੀਦਾਂ ਨੂੰ ਯਾਦ ਕਰਦਿਆਂ ਉਹਨਾਂ ਸ਼ਹੀਦ ਪਰਿਵਾਰਾਂ ਨੂੰ ਇੱਥੇ ਬੁਲਾ ਕੇ ਅਸੀਂ ਸਨਮਾਨਿਤ ਕਰਨੇ ਆ। ਇਸ ਵਾਰੀ ਇਹ ਹੋਲਾ ਮਹੱਲਾ ਭਾਈ ਦਿਲਾਵਰ ਸਿੰਘ ਬੱਬਰ ਅਤੇ ਭਾਈ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਨੇ ਕੌਮ ਲਈ ਬਹੁਤ ਵੱਡੀ ਕੁਰਬਾਨੀ ਦਿੱਤੀ, ਉਹਨਾਂ ਦੀ ਕੁਰਬਾਨੀ ਨੂੰ ਸਮਰਪਿਤ ਹੋ ਕੇ ਉਹਨਾਂ ਦੇ ਪਰਿਵਾਰਾਂ ਨੂੰ ਇੱਥੇ ਬੁਲਾ ਕੇ ਅੱਜ ਸਵੇਰੇ ਸਨਮਾਨਿਤ ਕੀਤਾ ਗਿਆ। ਇਹ ਸਟੇਜ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਕੌਮ ਨੂੰ ਸਮਰਪਿਤ, ਕੌਮ ਦੇ ਸ਼ਹੀਦਾਂ ਨੂੰ ਸਮਰਪਿਤ ਹੈ। ਇੱਥੇ ਹਮੇਸ਼ਾ ਖਾਲਿਸਤਾਨ ਔਰ ਕੌਮੀ ਹੱਕਾਂ ਦੀ ਗੱਲ ਕਰਨ ਦੇ ਲਈ ਹਮੇਸ਼ਾ ਸਾਰੇ ਹੀ ਪ੍ਰਬੰਧਕ ਤਿਆਰ ਰਹਿੰਦੇ ਨੇ। ਜਿੰਨੇ ਵੀ ਵੀਰ ਨਾਲ ਖੜੇ ਨੇ, ਇਹ ਸਾਰੇ ਕੌਮੀ ਸੋਚ ਵਾਲੇ ਔਰ ਚੜ੍ਹਦੀ ਕਲਾ ਦੇ ਨਾਲ ਸੰਗਤ ਨੂੰ ਪ੍ਰੇਰਿਤ ਕਰਕੇ ਆਪਾਂ ਜੋ ਸਾਡੀਆਂ ਦਰਪੇਸ਼ ਚੁਣੌਤੀਆਂ ਨੇ, ਜੋ ਸਾਡੇ ਨਾਲ ਵਧੀਕੀਆਂ ਹੁੰਦੀਆਂ ਨੇ, ਉਹਨਾਂ ਦੇ ਖਿਲਾਫ ਆਵਾਜ਼ ਡਟ ਕੇ ਖੜੀ ਬੁਲੰਦ ਕਰਦੇ ਨੇ ਔਰ ਵੱਧ ਤੋਂ ਵੱਧ ਸੰਗਤ ਨੂੰ ਪ੍ਰੇਰਿਤ ਕਰਕੇ ਸਿੱਖੀ ਅੰਮ੍ਰਿਤ ਦੀ ਦਾਤ ਅੰਮ੍ਰਿਤ ਦੇ ਬਾਟੇ ਨਾਲ ਜੋੜ ਕੇ ਸਾਰੇ ਵੀਰਾਂ ਦਾ ਇਹੀ ਯਤਨ ਹੈ। ਧੰਨ ਗੁਰੂ ਗ੍ਰੰਥ ਸਾਹਿਬ ਕਿਰਪਾ ਕਰਨ, ਜਿੰਨਾ ਚਿਰ ਸਾਡੀ ਇਹ ਮੰਜ਼ਲ ਕੌਮੀ ਘਰ ਸਾਨੂੰ ਨਹੀਂ ਮਿਲਦਾ, ਅਖੀਰਲੇ ਸਵਾਸ ਤੱਕ ਹਰ ਇੱਕ ਦੇ ਮਨ ਦੀ ਇਹ ਇੱਛਾ ਕਿ ਅਸੀਂ ਜੂਝਦੇ ਰਹੀਏ ਔਰ ਇੱਕ ਦਿਨ ਉਸ ਨੂੰ ਪ੍ਰਾਪਤ ਕਰੀਏ। ਇਹੀ ਇਸ ਸੰਗਤ ਦੀ ਔਰ ਇਸ ਜੋ ਸਾਰੇ ਸਥਾਨ ਦੇ ਸੇਵਾਦਾਰਾਂ ਦੀ ਇਹੀ ਸਭ ਤੋਂ ਵੱਡੀ ਜੋ ਇੱਕ ਗੁਰੂ ਪ੍ਰਤੀ ਸਮਰਪਿਤ ਇਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਭਾਈ ਸਾਹਿਬ ਤੁਸੀਂ ਮੈਂਸ਼ਨ ਕੀਤਾ ਕਿ ਵੀ ਇਹ 14ਵਾਂ ਹੋਲਾ ਮਹੱਲਾ ਕਰਵਾਇਆ ਜਾ ਰਿਹਾ, 14 ਸਾਲਾਂ ਤੋਂ ਤੁਸੀਂ ਇਹ ਜਿਹੜਾ ਸਮਾਗਮ ਕਰਵਾ ਰਹੇ ਹੋ। ਜਦੋਂ ਇੰਨੇ ਸਾਲਾਂ ਤੋਂ ਲਗਾਤਾਰ ਆਪਾਂ ਕੋਈ ਵੀ ਸਮਾਗਮ ਕਰਵਾਉਂਦੇ ਆ ਤਾਂ ਕਮੇਟੀ ਦਾ ਬਹੁਤ ਵੱਡਾ ਹੱਥ ਹੁੰਦਾ ਹੈ ਉਹਦੇ ਵਿੱਚ, ਕਿਉਂਕਿ ਜੇ ਕਮੇਟੀ ਰਲ ਕੇ ਤੁਰੂਗੀ, ਜੁੜ ਕੇ ਆਪਾਂ ਤੁਰਾਂਗੇ, ਤਾਂ ਹੀ ਇਹੋ ਜਿਹੇ ਜਿਹੜੇ ਸਮਾਗਮ ਕਰਵਾਏ ਜਾ ਸਕਦੇ ਨੇ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਜਿਵੇਂ ਕਿ ਅਸੀਂ ਸਾਰਿਆਂ ਨੂੰ ਪਹਿਲਾਂ ਵੀ ਜਿਹੜੇ ਦੂਰ ਦੁਰਾਡੇ ਤੋਂ ਚੱਲ ਕੇ ਆਏ ਆ, ਮੇਰਾ ਖਿਆਲ 60 ਤੋਂ ਉੱਪਰ ਟੀਮਾਂ ਪਹੁੰਚੀਆਂ ਨੇ। ਅਸੀਂ ਉਹਨਾਂ ਸਾਰਿਆਂ ਨੂੰ ਪਹਿਲਾਂ ਜੀ ਆਇਆਂ ਕਹਿੰਦੇ ਹਾਂ, ਦੂਰ ਦੁਰਾਡੇ ਤੋਂ ਚੱਲ ਕੇ ਇੰਨਾ ਸਫ਼ਰ ਕੀਤਾ। ਦੂਜੀ ਗੱਲ ਹੈ ਵੀ ਜਿਹੜਾ ਇਹ ਪ੍ਰੋਗਰਾਮ ਆ, ਇਹ 14 ਸਾਲ ਤੋਂ ਸਟੈਬਲਿਸ਼ ਹੋ ਚੁੱਕਾ ਅਤੇ ਇਹਨਾਂ ਨੂੰ ਸ਼ੁਰੂ ਕਰਨ ਵਾਲੇ ਸਾਡੇ ਭਾਈ ਅਕਵਿੰਦਰ ਸਿੰਘ ਜੀ ਹੈਗੇ ਆ। ਹੁਣ ਉਹ ਇਸ ਸਾਲ ਜਿਹੜੀ ਨਵੀਂ ਮੈਨੇਜਮੈਂਟ ਕਮੇਟੀ ਬਣੀ ਆ, ਉਹਦੇ ਉਹ ਚੇਅਰਮੈਨ ਨੇ। ਇਸ ਸਾਲ ਉਹਨਾਂ ਨੇ ਉਪਰਾਲਾ ਕੀਤਾ ਅਤੇ ਉਹਨੀ ਭਾਈ ਦਿਲਾਵਰ ਸਿੰਘ ਜੀ ਦੀ ਮਾਤਾ ਅਤੇ ਜਸਵੰਤ ਸਿੰਘ ਖਾਲੜਾ ਦੀ ਧਰਮ ਪਤਨੀ ਅਤੇ ਉਹਨਾਂ ਦੀ ਬੇਟੀ ਵੀ ਇੱਥੇ ਪਹੁੰਚੇ ਨੇ। ਸਾਰਿਆਂ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਅਤੇ ਇਹ ਡਿਪੈਂਡ ਕਰਦਾ ਵੀ ਜਿਹੜੀ ਮੈਨੇਜਮੈਂਟ ਵਾਲਿਆਂ ਵੀਰਾਂ ਦੀ ਕੀ ਸੋਚ ਆ। ਇਸ ਕਰਕੇ ਸਾਨੂੰ ਸਿਸਟਮ ਦੇ ਵਿੱਚ ਜਿਹੋ ਜਿਹੇ ਲੋਕ ਆਉਣਗੇ, ਉਹੋ ਜਿਹਾ ਉਹ ਸਿਸਟਮ ਚਲਾਉਣਗੇ। ਜੇ ਪੰਥਕ ਲੋਕ ਆਉਣਗੇ, ਉਹ ਪੰਥਕ ਸ਼ਖਸੀਅਤਾਂ ਪ੍ਰਮੋਟ ਹੋਣਗੀਆਂ। ਜੇ ਜਿਹੜੇ ਪੋਲੀਟੀਕਲ ਲੋਕ ਆਉਣਗੇ ਤੇ ਪੋਲੀਟੀਕਲ ਲੋਕ ਇੱਥੇ ਪ੍ਰਮੋਟ ਹੋਣਗੇ। ਸੋ ਗੁਰਦੁਆਰਿਆਂ ਦੀ ਸਟੇਜਾਂ 'ਤੇ ਸਾਨੂੰ ਇਹੀ ਧਿਆਨ ਦੇਣ ਦੀ ਲੋੜ ਆ ਕਿ ਵੱਧ ਤੋਂ ਵੱਧ ਗੁਰਸਿੱਖ ਇਸ ਦੇ ਵਿੱਚ ਸ਼ਾਮਲ ਹੋਣ। ਅਤੇ ਬਾਕੀ ਇੰਨੀਆਂ ਕੁ ਬੇਨਤੀਆਂ ਦੇ ਨਾਲ ਮੈਂ ਦੂਰ ਦੁਰਾਡੋਂ ਚੱਲ ਕੇ ਆਏ ਸਾਰੇ ਸੰਗਤਾਂ ਦੇ ਅਸੀਂ ਜੀ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਇਹ ਤੁਸੀਂ ਜਿੱਦਾਂ ਹੁਣ ਦੱਸਿਆ ਕਿ ਇੱਥੇ ਅੱਜ ਕੈਲੀਫੋਰਨੀਆ ਗੱਤਕਾ ਦਲ ਦੀਆਂ ਜਿਹੜੀਆਂ ਸਾਰੀਆਂ 60 ਟੀਮਾਂ ਵੱਲੋਂ ਜਿਹੜੇ ਗੱਤਕੇ ਦੇ ਜੌਹਰ ਦਿਖਾਏ ਜਾ ਰਹੇ ਨੇ, ਇਹ ਬਹੁਤ ਹੀ ਵਧੀਆ ਉਪਰਾਲਾ ਵਾ ਕਮੇਟੀ ਵੱਲੋਂ ਕਿ ਜਿਹਦੇ ਕਰਕੇ ਬੱਚੇ ਜਿਹੜੇ ਨੇ ਸਾਡੇ ਉਹ ਗੁਰੂ ਘਰ ਨਾਲ ਜੁੜਦੇ ਨੇ, ਸਾਡੇ ਸਿੱਖਾਂ ਦੀ ਮਾਰਸ਼ਲ ਆਰਟ ਗੱਤਕੇ ਨਾਲ ਜੁੜਦੇ। ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜੋ ਆਪਣੇ ਦੂਰੋਂ ਦੂਰੋਂ ਗੁਰੂ ਘਰਾਂ ਤੋਂ ਆਪਣੇ ਜੋ ਮੈਨੇਜਮੈਂਟਾਂ ਵੱਲੋਂ ਗੱਤਕਾ ਅਖਾੜਾ ਦੇ ਜੋ ਬੱਚੇ ਗੁਰੂ ਘਰਾਂ ਵਿਖੇ ਤਿਆਰ ਕੀਤੇ ਗਏ, ਉਹ ਵਡਭਾਗੇ ਨੇ, ਵਡਭਾਗੇ ਉਹਨਾਂ ਦੇ ਮਾਤਾ ਪਿਤਾ ਦੇ ਜੋ ਵਿਦੇਸ਼ ਦੇ ਵਿੱਚ ਰਹਿ ਕਰਕੇ ਆਪਣੀ ਸਿੱਖੀ ਨੂੰ ਨਹੀਂ ਭੁੱਲ ਰਹੇ ਅਤੇ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗੁਰੂ ਘਰ ਦੇ ਨਾਲ ਜੋੜ ਰਹੇ ਨੇ। ਸੋ ਉੱਥੇ ਹੀ ਇੱਥੋਂ ਦੀ Riverside ਦੀ ਸਮੂਹ ਮੈਨੇਜਮੈਂਟ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਪੁਖਤਾ ਪ੍ਰਬੰਧ ਕੀਤੇ ਗਏ ਕਿ ਜੋ ਦੂਰ ਦੁਰਾਡਿਓਂ ਆਈਆਂ ਹੋਈਆਂ ਸੰਗਤਾਂ, ਕਿਸੇ ਨੂੰ ਕਿਸੇ ਤਰ੍ਹਾਂ ਦੀ ਕਮੀ ਨਾ ਆਵੇ। ਸਤਿਗੁਰ ਜੀ ਕਿਰਪਾ ਕਰਨ, ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਅੱਗੇ ਵੀ ਇਸੇ ਤਰ੍ਹਾਂ ਕਾਰਜ ਕਰਵਾਉਂਦੇ ਰਹਿਣ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਆਈ ਹੋਈ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਇੱਕ ਪਾਸੇ ਤੇ ਇੱਥੇ ਗੱਤਕੇ ਦੇ ਕੰਪੀਟੀਸ਼ਨ ਚੱਲ ਰਹੇ ਨੇ, ਦੂਸਰੇ ਪਾਸੇ ਸ਼ਾਪਿੰਗ ਸਟਾਲਸ ਲੱਗੇ ਹੋਏ ਨੇ, ਫੂਡ ਦੇ ਵੱਖੋ ਵੱਖਰੇ ਸਟਾਲ ਲੱਗੇ ਨੇ ਤੇ ਗੁਰੂ ਕਾ ਲੰਗਰ ਤਾਂ ਅਤੁੱਟ ਵਰਤ ਰਿਹਾ ਹੈ, ਸੇਵਾ ਜਿਹੜੀ ਜ਼ੋਰਾਂ ਤੇ ਚੱਲ ਰਹੀ ਹੈ। ਜਦੋਂ ਏਡਾ ਵੱਡਾ ਸਮਾਗਮ ਆਪਾਂ ਕੋਈ ਆਯੋਜਿਤ ਕਰਦੇ ਹਾਂ ਤੇ ਉਹਨੂੰ ਸੰਪੂਰਨ ਕਰਨ ਵਾਸਤੇ ਆਪਾਂ ਨੂੰ ਬਹੁਤ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਵਾ। ਕੀ ਪਲੈਨਿੰਗ ਕਮੇਟੀ ਵੱਲੋਂ ਕੀਤੀ ਜਾਂਦੀ ਆ ਕਿ ਇਹ ਜਿਹੜਾ ਵਾ ਸਮਾਗਮ ਉਹ ਵਧੀਆ ਤਰੀਕੇ ਨਾਲ ਹੋ ਸਕੇ?
ਹਰ ਸਾਲ ਸੰਗਤ, ਪਿਛਲੇ ਸਾਲ 45 ਟੀਮਾਂ ਸੀ, ਇਸ ਸਾਲ 60 ਟੀਮਾਂ ਨੇ। ਹਰ ਸਾਲ ਜੋ ਵੀ ਸੰਗਤ ਦੂਰੋਂ ਚੱਲ ਕੇ ਆਉਂਦੀ ਬੇ ਏਰੀਏ ਚੋਂ, ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਔਰ ਉਹਨਾਂ ਦੇ ਖਾਣ ਦਾ, ਉਹਨਾਂ ਦੇ ਪੀਣ ਦਾ ਜੋ ਵੀ ਪ੍ਰਬੰਧ ਹੈ, ਸਮੁੱਚਾ ਪ੍ਰਬੰਧਕ ਵੀਰਾਂ ਵੱਲੋਂ ਹਰ ਚੀਜ਼ ਧਿਆਨ ਵਿੱਚ ਰੱਖ ਕੇ ਕੀਤਾ ਜਾਂਦਾ ਹੈ। ਸਿਕਿਉਰਿਟੀ ਦਾ ਪ੍ਰਬੰਧ ਕੀਤਾ ਜਾਂਦਾ ਹੈ ਤਾਂ ਜੋ ਕੋਈ ਵੀ ਸ਼ਰਾਰਤੀ ਅਨਸਰ ਕਿਸੇ ਪ੍ਰਕਾਰ ਦੀ ਸ਼ਰਾਰਤ ਨਾ ਕਰ ਸਕੇ। ਬਸ ਇੱਕੋ ਹੀ ਸੰਦੇਸ਼ ਇੱਥੋਂ ਸਟੇਜ ਤੋਂ ਔਰ ਸਮੂਹ ਪ੍ਰਬੰਧਕ ਵੀਰਾਂ ਵੱਲੋਂ ਦਿੱਤਾ ਜਾਂਦਾ ਹੈ ਕਿ ਸਿੱਖੀ ਨੂੰ ਸਮਰਪਿਤ ਹੋ ਕੇ ਸਿੱਖੀ ਦੀ ਚੜ੍ਹਦੀ ਕਲਾ ਦੀ ਬਾਤ ਪਾਈਏ। ਆਪਸ ਵਿੱਚ ਅਸੀਂ ਇੱਕ ਹੋ ਕੇ ਇਹ ਗੁਰਦੁਆਰੇ ਦੀਆਂ ਜੋ ਸਟੇਜਾਂ ਨੇ, ਇੱਕ ਨਿਰੋਲ ਧਾਰਮਿਕ ਤੇ ਜੋ ਕੌਮ ਦੇ ਲਈ ਜੂਝਣ ਵਾਲੇ ਜੁਝਾਰੂ ਨੇ, ਉਹਨਾਂ ਦੀ ਬਾਤ ਪਾਈ ਜੇ। ਇੱਥੇ ਕਿਸੇ ਵੀ ਕੋਈ ਵੀ ਜਿਹੜੇ ਸਾਡੇ ਰਾਜਨੀਤਿਕ ਲੋਕ ਨੇ, ਕਿਸੇ ਦੀ ਗੱਲ ਨਾ ਕੀਤੀ ਜਾਏ। ਗੁਰਦੁਆਰਾ ਇੱਕ ਗੁਰੂ ਦਾ ਦਰ, ਜਿੱਥੇ ਆ ਕੇ ਆਪਾਂ ਕੁਝ ਸਿੱਖਣਾ ਹੈ। ਗੁਰਦੁਆਰੇ ਹੋਏ ਸੋਝੀ ਪਾਇਸੀ। ਅਸੀਂ ਗੁਰਦੁਆਰੇ ਆ ਕੇ ਸੋਝੀ ਲੈਣੀ ਹੈ, ਨਾ ਕਿ ਇਹਨੂੰ ਇੱਕ ਕਲੱਬ ਦੀ ਤਰ੍ਹਾਂ ਜਾਂ ਗੈਟ ਟੂਗੇਦਰ ਕਰਨ ਦਾ। ਦੇਖੋ, ਸੰਗਤ ਦੀ ਡਿਮਾਂਡ ਹੁੰਦੀ ਏ, ਆ ਜੋ ਸਟਾਲਾਂ ਦੀ ਵੀਰ ਸੇਵਾ ਕਰਦੇ ਨੇ, ਹਰ ਸਾਲ ਕਰਦੇ ਨੇ, ਕਿਉਂਕਿ ਲੰਗਰ ਏਡੀ ਵੱਡੀ ਸੰਗਤ ਦੇ ਲਈ ਗੁਰੂ ਕਾ ਲੰਗਰ ਤਾਂ ਅਟੁੱਟ ਵਰਤਦਾ ਹੀ ਏ, ਪਰ ਨਾਲ ਜਿਨ੍ਹਾਂ ਦੀ ਭਾਵਨਾ ਹੈ, ਪਰ ਕਿਸੇ ਤੇ ਬੰਦਿਸ਼ ਕੋਈ ਨਹੀਂ। ਹਾਂ ਵੀ ਹਰ ਇੱਕ ਦੀ ਜਿਹਦੀ ਭਾਵਨਾ, ਉਹ ਭਾਵਨਾ ਆਪਣੇ ਵਿੱਤ ਮੁਤਾਬਕ ਇੱਥੇ ਸੇਵਾ ਕਰਦਾ ਹੈ ਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਦਰ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦਾ ਹੈ ਜੀ।
ਇਹ ਮੈਂ ਵੀ ਇੱਥੇ ਇੱਕ ਗੱਲ ਮੈਂਸ਼ਨ ਕਰਨੀ ਚਾਹੂੰਗੀ ਵੀ ਅਸੀਂ ਹੁਣ ਇੱਥੇ ਅੱਖੀਂ ਦੇਖੀਏ, ਇੱਥੋਂ ਦੀ ਰੌਣਕ ਦੇਖੀਏ, ਇੱਥੇ ਆਣ ਕੇ ਜੋ ਮਹਿਸੂਸ ਹੁੰਦਾ ਵਾ ਇਸ ਹੋਲੇ ਮਹੱਲੇ ਤੇ ਆਣ ਕੇ, ਉਹਨੂੰ ਸ਼ਬਦਾਂ ਨਾਲ ਅਸੀਂ ਬਿਆਨ ਨਹੀਂ ਕਰ ਸੋ ਕਿ ਜੇ ਇਸ ਸਾਲ ਤੁਸੀਂ ਨਹੀਂ ਇੱਥੇ ਆ ਸਕੇ ਕਿਸੇ ਕਾਰਨ ਕਰਕੇ, ਅਗਲੇ ਇੱਥੇ ਆਣ ਕੇ ਖੁਦ ਮਹਿਸੂਸ ਕਰੋ ਕਿ ਕਿੱਦਾਂ ਇੱਥੇ ਮਹਿਸੂਸ ਹੁੰਦਾ ਹੈ ਆਣ ਕੇ। ਤੇ ਇੱਕ ਥੋੜ੍ਹਾ ਜਿਹਾ ਮੈਂ ਤੁਹਾਡੇ ਕੋਲ ਹਟ ਕੇ ਵੀ ਸਵਾਲ ਪੁੱਛਣਾ ਚਾਹੂੰਗੀ ਕਿ ਜਿੱਦਾਂ ਤੁਸੀਂ ਦੱਸਿਆ ਕਿ ਇਹ ਜਿਹੜਾ ਸਮਾਗਮ ਆ ਉਹ ਜਸਵੰਤ ਸਿੰਘ ਖਾਲੜਾ ਜੀ ਨੂੰ ਸਮਰਪਿਤ ਹੈ। ਹੁਣ ਇੱਕ ਫਿਲਮ ਵੀ ਆ ਰਹੀ ਹੈ ਦਿਲਜੀਤ ਦੋਸਾਂਝ ਜੀ ਦੀ, ਜਿਹੜੀ ਜਸਵੰਤ ਸਿੰਘ ਖਾਲੜਾ ਜੀ ਦੀ ਲਾਈਫ ਦੇ ਉੱਤੇ ਹੈ। ਉਹ ਕਿਸੇ ਕਾਰਨ ਕਰਕੇ ਡਿਲੇ ਹੋਈ ਜਾ ਰਹੀ ਹੈ, ਰਿਲੀਜ਼ ਨਹੀਂ ਹੋ ਰਹੀ। ਉਹਦੇ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਇੱਕ ਬੇਨਤੀ ਕਰਾਂ, ਜਿਹੜਾ ਹਿੰਦੁਸਤਾਨ ਦਾ ਤੰਤਰ ਹੈ ਨਾ, ਬਿਲਕੁਲ ਸਪਸ਼ਟ ਗੱਲ ਆ, ਉਹ ਕਦੇ ਵੀ ਸਾਡੇ ਸ਼ਹੀਦਾਂ ਦੀ ਜੋ ਗਾਥਾ ਹੈ ਉਹਨੂੰ ਕਦੇ ਪ੍ਰਮੋਟ ਨਹੀਂ ਕਰੇਗਾ। ਉਸੇ ਦਿਲਜੀਤ ਦੋਸਾਂਝ ਨੇ ਚਮਕੀਲਾ ਪਿਕਚਰ ਬਣਾਈ ਤੇ ਉਹਦੀ ਐਡ ਵੀ ਉਹ ਖੁਦ ਕਰਦੇ ਰਹੇ। ਪਰ ਜਦੋਂ ਸਾਡੇ ਜਸਵੰਤ ਸਿੰਘ ਖਾਲੜਾ, ਜਿਹਨੇ 25,000 ਤੋਂ ਵੱਧ ਲਾਵਾਰਸ ਲਾਸ਼ਾਂ ਦੀ ਕੇਵਲ ਮਾਝੇ ਦੀ ਧਰਤੀ ਤੋਂ ਤਿੰਨ ਡਿਸਟ੍ਰਿਕਾਂ ਦੀ ਉਹ ਖੋਜ ਕਰ ਸਕਿਆ, ਜਦੋਂ ਉਹ ਗੱਲ ਕੀਤੀ ਜਾਏਗੀ, ਜਦੋਂ KPS Gill ਵਰਗੇ ਬੁੱਚੜ, ਬੇਅੰਤੇ ਵਰਗੇ ਬੁੱਚੜ, ਜਿਨ੍ਹਾਂ ਨੇ ਕੋਹ ਕੇ ਨੌਜਵਾਨੀ ਨੂੰ ਮਾਰਿਆ, ਉਹਨਾਂ ਦੀ ਗੱਲ ਜਦੋਂ ਸੱਚ ਦਾ ਆਈਨਾ ਸਾਹਮਣੇ ਵਿਖਾਉਣ ਦੀ ਇੱਕ ਜ਼ਰੂਰਤ ਕੀਤੀ ਜਾਏਗੀ ਤੇ ਉਹ ਕਦੇ ਵੀ ਉਹਨਾਂ ਨੂੰ ਬਰਦਾਸ਼ਤ ਨਹੀਂ। ਪਿੱਛੇ ਜਿਹੇ ਗੱਲ ਚੱਲੀ, ਦੇਖੋ ਮੈਂ ਫਿਰ ਇੱਕ ਬੇਨਤੀ ਕਰਾਂ, ਉਹ ਇੱਕ ਹੀਰੋ ਏ, ਉਹਨੇ ਹਰ ਤਰ੍ਹਾਂ ਦਾ ਰੋਲ ਅਦਾ ਕਰਨਾ, ਪਰ ਜਦੋਂ ਤਾਂ ਉਹ ਸਿੱਖਾਂ ਦੇ ਵਿਰੁੱਧ ਜਾ ਕੇ, ਕਿਉਂਕਿ ਇਸ ਗੱਲ ਨੂੰ ਆਪਾਂ ਸਮਝੀਏ, ਜੇ ਉਹ ਸਿੱਖਾਂ ਨੂੰ ਨੀਵਾਂ ਦਿਖਾਉਣ ਦੇ ਲਈ ਉਸ ਬੰਦੇ ਨੂੰ ਪ੍ਰਮੋਟ ਕਰਦਾ ਜਿਹਨੇ ਪੰਜਾਬ ਦੀ ਧਰਤੀ ਤੇ ਬਹੁਤ ਕੁਝ ਅਸ਼ਲੀਲ ਪਰੋਸਿਆ, ਉਦੋਂ ਉਹਨੂੰ ਕੋਈ ਰੋਕ ਨਹੀਂ, ਪਰ ਜਦੋਂ ਭਾਈ ਜਸਵੰਤ ਸਿੰਘ ਖਾਲੜਾ ਦੀ ਗੱਲ, ਚੜ੍ਹਦੀ ਕਲਾ ਦੀ ਗੱਲ, ਸਿੱਖ ਨੌਜਵਾਨੀ ਦੇ ਸਾਹਮਣੇ ਰੱਖਣ ਦੀ ਗੱਲ ਆਉਂਦੀ ਆ ਤੇ ਉਸ ਪਿਕਚਰ ਤੇ ਰੋਕ ਲਾ ਦਿੱਤੀ ਜਾਂਦੀ ਆ। ਤੇ ਹਿੰਦੁਸਤਾਨ ਦੀ ਧਰਤੀ ਤੇ ਹੋਰ ਜਿਹੜੀ ਉਹ ਕੰਗਣਾ ਹੈ, ਉਹ ਜਦੋਂ ਉਹ ਆਪਣੀ ਪਿਕਚਰ ਬਣਾ ਕੇ ਉਸ ਇੰਦਰਾ ਨੂੰ ਹੀਰੋ ਬਣਾਉਣਾ ਚਾਹੁੰਦੀ ਆ ਤੇ ਉਦੋਂ 1 ਮਿੰਟ ਲੱਗਦਾ ਉਹਨੂੰ ਪਿਕਚਰ ਨੂੰ ਰਿਲੀਜ਼ ਕੀਤਾ ਜਾਂਦਾ, ਸਰਕਾਰੀ ਤੌਰ ਤੇ ਪ੍ਰਮੋਟ ਕੀਤਾ ਜਾਂਦਾ ਹੈ। ਦੇਖੋ, ਇਹ ਸਰਾਸਰ ਧੱਕਾ ਹੈ। ਇਸੇ ਦੀ ਗੱਲ ਕਰਦਿਆਂ ਹੋਇਆਂ ਸਿੱਖ ਕਿਉਂ ਅੱਜ ਇੱਕ ਗੱਲ ਕਰਦੇ ਨੇ ਕਿ ਸਾਡੇ ਕੋਲ ਇੱਕੋ ਹੀ ਵਿਕਲਪ ਏ, ਉਹ ਸਾਡਾ ਵੱਖਰਾ ਕੌਮੀ ਘਰ ਖਾਲਿਸਤਾਨ, ਕਿਉਂਕਿ ਉਹਦੇ ਤੋਂ ਬਿਨਾਂ ਸਾਡੀ ਕਦੇ ਵੀ ਅਸੀਂ ਆਜ਼ਾਦੀ ਦੇ ਨਾਲ ਜਿਉ ਨਹੀਂ ਸਕਦੇ। ਧਾਰਮਿਕ ਆਜ਼ਾਦੀ, ਸਾਡੀ ਜਿਹੜੀ ਕਲਚਰ ਦੀ ਆਜ਼ਾਦੀ ਏ, ਉਹ ਤਾਂ ਹੀ ਪਣਪ ਸਕਦੀ ਜੇ ਅਸੀਂ ਮਾਨਸਿਕ ਤੌਰ ਤੇ ਪਹਿਲਾਂ ਮਹਿਸੂਸ ਕਰੀਏ ਕਿ ਸਾਡੇ ਨਾਲ ਉੱਥੇ ਧੱਕਾ ਹੁੰਦਾ ਪਿਆ ਔਰ ਉਸ ਧੱਕੇ ਦੇ ਵਿਰੁੱਧ ਆਵਾਜ਼ ਬੁਲੰਦ ਕਰੀਏ। ਇਹ ਹੈ, ਜਦੋਂ ਅਸੀਂ ਸ਼ਹੀਦਾਂ ਦੀ ਗੱਲ ਕਿਤੇ ਵੀ ਕਰੋਗੇ ਤੁਸੀਂ, ਅੱਜ ਕੱਲ੍ਹ ਤਾਂ ਸਟੇਜਾਂ ਤੇ, ਘੱਟ ਸਟੇਜਾਂ ਜਿੱਥੇ ਤੁਸੀਂ ਸ਼ਹੀਦਾਂ ਦੀ ਗੱਲ, ਚੜ੍ਹਦੀ ਕਲਾ ਦੀ ਵਾਰਤਾ ਪਾਉਂਦੇ ਹੋ ਜੇ, ਉੱਥੇ ਜਿਹੜੇ ਸਮੇਂ ਦੇ ਜੋ ਆਗੂ ਹੁੰਦੇ ਨੇ ਉਹ ਮਨ੍ਹਾ ਕਰ ਦਿੰਦੇ ਨੇ। ਤੇ ਮੈਂ ਫਿਰ ਬੇਨਤੀ ਕਰਾਂ, ਜਦੋਂ ਸ਼ਹੀਦਾਂ ਦੀ ਬਾਤ ਪਾਓਗੇ ਤੇ ਦਰਪੇਸ਼ ਚੁਣੌਤੀਆਂ ਆਉਣੀਆਂ ਨੇ, ਪਰ ਫਿਰ ਵੀ ਚੜ੍ਹਦੀ ਕਲਾ, ਗੁਰੂ ਸਾਹਿਬ ਕਿਰਪਾ ਕਰਨਗੇ, ਕੌਮ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰਕੇ ਆਪਣਾ ਜੋ ਸ਼ਹੀਦ ਨੇ, ਸਾਡਾ ਗੁਰੂ ਸਾਹਿਬ ਦਾ ਜੋ ਸਿਧਾਂਤ ਹੈ, ਉਹਨੂੰ ਹਮੇਸ਼ਾ ਪ੍ਰਚਲਿਤ ਔਰ ਚੜ੍ਹਦੀ ਕਲਾ ਦੇ ਨਾਲ ਸਮਰਪਿਤ ਹੋ ਕੇ ਅੱਗੇ ਵਧੇਗੀ ਜੀ।
ਤੇ ਤੁਸੀਂ ਇਹ ਸਮਾਗਮ ਬਹੁਤ ਸਾਲਾਂ ਤੋਂ ਕਰਵਾ ਰਹੇ ਹੋ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਨੂੰ ਸਮਰਪਿਤ ਹੋ ਕਰਕੇ। ਹੁਣ ਫਰੈਜ਼ਨੋ ਵਿਖੇ ਵੀ ਜਿਹੜਾ ਇੱਕ ਐਲੀਮੈਂਟਰੀ ਸਕੂਲ ਵਾ, ਉਹ ਭਾਈ ਜਸਵੰਤ ਸਿੰਘ ਖਾਲੜਾ ਦੇ ਨਾਮ ਤੇ ਖੋਲ੍ਹਿਆ ਜਾ ਰਿਹਾ ਹੈ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਜਿੱਥੇ ਵੀ ਸਿੱਖ ਬੈਠਾ ਹੈ ਬਾਹਰਲੀ ਧਰਤੀ ਤੇ, ਉਹ ਹਰ ਇੱਕ ਸਿੱਖ ਆਪਣੇ ਦਾਇਰੇ ਮੁਤਾਬਕ ਇੱਕ ਯਤਨ ਕਰਦਾ ਪਿਆ ਵੀ ਜੋ ਸਾਡੇ ਨਾਲ ਉੱਥੇ ਹੋਇਆ ਉਹਨੂੰ ਦੁਨੀਆ ਦੇ ਸਾਹਮਣੇ ਰੱਖ ਕੇ ਅਸੀਂ ਆਪਣੀ ਜਿਹੜੀ ਸੱਚ ਦੀ ਆਵਾਜ਼ ਹੈ ਉਹਨੂੰ ਬੁਲੰਦ ਕਰ ਸਕੀਏ। ਤੇ ਉੱਥੋਂ ਦੇ ਲੋਕ, ਜਿਹੜੀ ਕਮਿਊਨਿਟੀ ਹੈ, ਜਿੰਨਾ ਵੀ ਯਤਨ ਕੀਤੇ ਉਹ ਵਧਾਈ ਦੇ ਪਾਤਰ ਨੇ, ਕਿਉਂਕਿ ਅਖੀਰ ਅਸੀਂ ਇਹਨਾਂ ਦੇਸ਼ਾਂ ਦੇ ਵਿੱਚ ਉਹ ਆਪਣੇ ਸ਼ਹੀਦਾਂ ਦੀ ਚੜ੍ਹਦੀ ਕਲਾ ਦੇ ਲਈ ਜੇ ਕੰਮ ਕਰਦੇ ਹਾਂ, ਤੇ ਮੈਂ ਇਹੀ ਕਹਾਂਗਾ ਕਿ ਅਸੀਂ ਵੀ ਯਤਨਸ਼ੀਲ ਹਾਂ ਕਿ ਆਉਣ ਵਾਲੇ ਸਮੇਂ ਦੇ ਅੰਦਰ ਅਸੀਂ ਆਪਣੇ ਸ਼ਹੀਦਾਂ ਦੀ ਵੱਧ ਤੋਂ ਵੱਧ ਬਾਤ ਪਾ ਸਕੀਏ। ਇਹੀ ਮੈਂ ਸਮੁੱਚੀ ਸੰਗਤ ਨੂੰ ਵੀ ਬੇਨਤੀ ਕਰਦਾ, ਜਿੱਥੇ ਦੂਰ ਦੁਰਾਡੇ ਵੀਰ ਮੇਰੇ ਸੁਣਦੇ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਸ ਵਿੱਚ ਮੋਢਾ ਜੋੜ ਕੇ ਅਸੀਂ ਚੜ੍ਹਦੀ ਕਲਾ ਦੀ ਬਾਤ ਪਾਈਏ।
ਤੇ ਅੱਗੇ ਹੋਰ ਕਿਹੜੇ ਸਮਾਗਮ ਤੁਸੀਂ ਇਸ ਗੁਰਦੁਆਰਾ ਸਾਹਿਬ ਵਿੱਚ ਕਰਵਾ ਰਹੇ ਹੋ, ਉਹ ਜੇ ਤੁਸੀਂ ਸਾਡੀਆਂ ਸੰਗਤਾਂ ਨਾਲ ਸਾਂਝਾ ਕਰਨਾ ਚਾਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਪਹਿਲਾਂ ਤਾਂ ਇਸ ਸਮਾਗਮ ਦੇ ਬਾਰੇ ਮੈਂ ਦੱਸਣਾ ਚਾਹੁੰਦਾ ਨਾ, ਇਹ 14 ਕੁ ਸਾਲ ਪਹਿਲਾਂ ਭਾਈ ਅਕਵਿੰਦਰ ਸਿੰਘ ਹੁਣਾਂ ਨੇ ਇਹ ਸਟਾਰਟ ਕੀਤਾ ਸੀਗਾ ਤੇ ਫਿਰ ਇੱਕ ਅਸੀਂ ਨਵੰਬਰ ਦੇ ਦੂਸਰੇ ਇੱਕ ਹਫਤੇ ਆਇਆਂ ਦਾ ਯੂਬਾ ਸਿਟੀ ਦੇ ਨਗਰ ਕੀਰਤਨ ਤੋਂ ਨੈਕਸਟ ਵੀਕ ਇੱਥੇ ਨਗਰ ਕੀਰਤਨ ਕੱਢਿਆ ਜਾਂਦਾ, ਉਹ ਵੀ ਉਹਨਾਂ ਦੀ ਸ਼ੁਰੂਆਤ ਵੀ ਭਾਈ ਅਕਵਿੰਦਰ ਸਿੰਘ ਹੁਣਾਂ ਨੇ ਕੀਤੀ ਆ। ਦੂਜੀ ਹਰੇਕ ਸਾਲ ਸਾਡੇ ਇੱਥੇ ਜੂਨ 84 ਦਾ, ਨਵੰਬਰ ਦੇ ਤੇ ਹੋਰ ਵੀ ਜਿਹੜੇ ਜੋ ਸ਼ਹੀਦੀ ਸਮਾਗਮ ਆ, ਉਹ ਉੱਥੇ ਅਸੀਂ ਘੱਟ ਤੋਂ ਘੱਟ 3 ਤੋਂ 4 ਸ਼ਹੀਦੀ ਸਮਾਗਮ ਅਸੀਂ ਹਰੇਕ ਸਾਲ ਇੱਥੇ ਕਰਾਉਂਦੇ ਹਾਂ। ਬੜੀ ਚੜ੍ਹਦੀ ਕਲਾ ਦੇ ਵਿੱਚ ਸਟੇਜ ਆ ਤੇ ਸੰਗਤਾਂ ਵੀ ਦੇਖੋ, ਜਿਹੋ ਜਿਹਾ ਇਹ ਪ੍ਰੋਗਰਾਮ ਸੰਗਤ ਮੈਨੇਜਮੈਂਟ ਨੇ ਕਰਾਉਣੇ ਆ, ਸੰਗਤਾਂ ਦਾ ਟੇਸਟ ਉਹੀਓ ਬਣ ਜਾਂਦਾ। ਬੜੀ ਮਤਲਬ ਚੜ੍ਹਦੀ ਕਲਾ ਦੇ ਵਿੱਚ ਸ਼ਹੀਦਾਂ ਦੀ ਇੱਥੇ ਬਾਤ ਪਾਈ ਜਾਂਦੀ ਆ, ਉਹਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਨੂੰ ਆਦਰ ਮਾਣ ਸਤਿਕਾਰ ਦਿੱਤਾ ਜਾਂਦਾ। ਇਹ ਬਸ ਬਾਕੀ ਇੰਨੇ ਕੁ ਪ੍ਰੋਗਰਾਮ ਨੇ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ Chardikla Time TV ਨੂੰ ਵੀ ਇਸ ਸਾਲ ਜਿਹੜਾ ਇਹ ਸੇਵਾ ਦਾ ਮੌਕਾ ਦਿੱਤਾ ਕਿ ਅਸੀਂ ਲਾਈਵ ਬ੍ਰੌਡਕਾਸਟ ਕਰ ਸਕੇ ਇਸ ਸਮਾਗਮ ਨੂੰ ਤੇ ਸੰਗਤਾਂ ਘਰੇ ਬੈਠੀਆਂ ਇਹ ਸਮਾਗਮ ਦਾ ਆਨੰਦ ਮਾਣ ਸਕੀਆਂ। ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ।
ਸੰਗਤ ਤੱਕ ਪਹੁੰਚਾਉਣ ਦੇ ਲਈ।
ਬਹੁਤ ਬਹੁਤ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।